ਸੋਹਣਿਆਂ ਦੇ ਪਿੰਡ ਆਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ। ਬਾਬਲੋਲੇ ਵਾਂਗੂ ਫਿਰੇ ਦਿਲ ਨੱਚਦਾ, ਬਾਬਲੋਲੇ ਵਾਂਗੂ ਫਿਰੇ ਦਿਲ ਨੱਚਦਾ। ਅੱਖੀਆਂ ਦੇ ਵਿੱਚ ਹੁੰਦੀ ਲੋਰ ਵੱਖਰੀ, ਤੇ ਲਾ ਕੇ ਸਾਰਾ ਪਿੰਡ ਰੱਖਦੇ, ਹੁੰਦੀ ਆ ਪ੍ਰਾਹੁਣਿਆਂ ਦੀ ਟੌਰ ਵੱਖਰੀ। ਤੇ ਲਾ ਕੇ ਸਾਰਾ ਪਿੰਡ ਰੱਖਦੇ, ਹੁੰਦੀ ਆ ਪ੍ਰਾਹੁਣਿਆਂ ਦੀ ਟੌਰ ਵੱਖਰੀ।
ਬੱਲੇ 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 ਭੰਡਾ, ਬੜੀਆਂ ਰੌਣਕਾਂ ਲੱਗੀਆਂ।
ਉਹ ਭੰਡਾ, ਰੌਣਕਾਂ ਲੱਗੀਆਂ, ਵੱਡੇ ਵੱਡੇ ਕਮਾਂਡਰ ਵੀ ਆਏ ਓਏ।
ਵੱਡੇ ਵੱਡੇ ਕਮਾਂਡਰ ਵੀ ਆਏ। ਭੰਡਾ, ਕੀ ਪ੍ਰੋਗਰਾਮ ਆ?
ਪ੍ਰੋਗਰਾਮ ਹੈਗਾ ਅੱਜ ਵੱਡਾ ਖਾਣਾ।
ਕਿੱਡਾ ਕੁ ਵੱਡਾ ਖਾਣਾ?
ਬਹੁਤਾ ਹੀ ਵੱਡਾ ਖਾਣਾ।
ਅੱਜ ਵੱਡਾ ਖਾਣਾ ਕਾਹਦੀ ਖੁਸ਼ੀ 'ਚ?
ਅੱਜ ਪਲੇਟ 'ਚ ਵੀ ਨਹੀਂ ਆ ਰਿਹਾ ਖਾਣਾ, ਐਡਾ ਵੱਡਾ।
ਐਡਾ ਵੱਡਾ ਖਾਣਾ।
ਬਾਕੀ ਤੇ ਠੀਕ ਆ, ਆ ਬਰਿਓ ਕੰਪਨੀ ਵਾਲੇ ਬੜੇ ਖੁਸ਼ ਆ ਅੱਜ।
ਇਹ ਕਿਉਂ ਖੁਸ਼ ਆ?
ਅੱਜ ਇਹਨਾਂ ਜਿੱਤਿਆ ਬਰਾਸੋ ਕੱਪ।
ਅੱਛਾ।
ਕਿੱਥੇ ਕੁ ਬੈਠੇ ਬਰਿਓ ਵਾਲੇ? ਸੀਨੀਅਰ ਜੇਸੀਓ ਤੇ ਸੀਜੀਓ ਮੁੱਛਾਂ ਨੂੰ ਵੱਟ ਚਾੜ੍ਹੀ ਜਾਂਦੇ ਆ।
ਅੱਛਾ, ਵੱਟ ਚਾੜ੍ਹੀ ਜਾਂਦੇ ਆ।
ਅੱਛਾ, ਗੱਲ ਕੋਈ ਫਿਰ ਤਾਜ਼ੀ ਜਿਹੀ।
ਮੈਂ ਫਿਰ ਫੌਜ ਦੇ ਨਾਲ ਇੱਕ ਗੱਲ ਸੁਣ ਲਾ।
ਸੁਣਾ, ਆਉਣ ਦੇ ਫਿਰ।
ਮੈਂ ਇੱਕ ਸਾਹਿਬ ਦੀ ਗੱਲ ਸੁਣਾਵਾਂ?
ਅੱਛਾ, ਹਰਜੀਤ ਸਾਹਿਬ ਦੀ।
ਉਹ ਜਿਹੜਾ ਫੈਮਿਲੀ ਵੈਲਫੇਅਰ ਵਾਲੇ ਕਰਾਉਂਦਾ।
ਉਹ ਜਿਹਦੇ ਪਲਸਰ ਤੋਂ ਪੈਰ ਨਹੀਂ ਲੱਗਦੇ।
ਉਹ ਆਹੋ, ਨਿੱਕਾ ਜਿਹਾ। ਉਹਦਾ ਹੋ ਗਿਆ ਨਵਾਂ ਨਵਾਂ ਵਿਆਹ।
ਅੱਛਾ, ਨਵਾਂ ਨਵਾਂ ਵਿਆਹ ਹੋ ਗਿਆ।
ਨਵਾਂ ਨਵਾਂ ਵਿਆਹ ਹੋ ਗਿਆ।
ਅੱਛਾ।
ਉਹ ਗਿਆ ਆਪਣੇ ਸਹੁਰੇ।
ਅੱਛਾ, ਸਹੁਰੇ ਗਿਆ ਫੌਜੀ।
ਜਾ ਕੇ ਰਾਤ ਨੂੰ ਸ਼ਰਾਬ ਪੀ ਕੇ ਗੁੱਟ ਹੋ ਕੇ ਸੌਂ ਗਿਆ।
ਅੱਛਾ, ਲਾ ਕੇ ਪੈਗ ਦਾ ਵਾਹਵਾ ਸ਼ੌਕੀਨ ਆ, ਸੌਂ ਗਿਆ।
ਜਾ ਕੇ ਸੌਂ ਗਿਆ।
ਫਿਰ ਭੰਡਾ?
ਜਦੋਂ ਸਵੇਰੇ ਖੁੱਲ੍ਹੀ ਉਹਦੀ ਅੱਖ।
ਅੱਛਾ, ਸਵੇਰੇ ਖੁੱਲ੍ਹੀ ਉਹਦੀ ਅੱਖ।
ਭੱਜਾ ਭੱਜਾ ਆਪਣੀ ਸਾਲੀ ਕੋਲ ਗਿਆ।
ਅੱਛਾ, ਸਾਲੀ ਕੋਲ ਗਿਆ।
ਭੱਜਾ ਭੱਜਾ ਸਾਲੀ ਕੋਲ ਗਿਆ।
ਫਿਰ ਕੀ ਆਂਹਦਾ?
ਕਹਿੰਦਾ, ਸਾਲੀਏ ਤੂੰ ਬਾਥਰੂਮ ਬੜੇ ਸੋਹਣੇ ਬਣਾਏ ਆ।
ਅੱਛਾ, ਸਾਲੀਏ ਬਾਥਰੂਮ ਬਾਹਲੇ ਘੈਂਟ ਬਣਾਏ ਆ।
ਕਹਿੰਦਾ, ਜਦੋਂ ਮੈਂ ਬਾਰ ਖੋਲ੍ਹਾਂ ਲਾਈਟ ਜਗ ਜੇ, ਜਦੋਂ ਮੈਂ ਬਾਰ ਬੰਦ ਕਰਾਂ ਲਾਈਟ ਬੁੱਝ ਜੇ।
ਅੱਛਾ, ਜਦੋਂ ਬਾਰ ਖੋਲ੍ਹਾਂ ਲਾਈਟ ਜਗ ਜੇ, ਜਦੋਂ ਮੈਂ ਬਾਰ ਬੰਦ ਕਰਾਂ ਤੇ ਲਾਈਟ ਬੁੱਝ ਜੇ।
ਅੱਗੋਂ ਉਹਦੀ ਸਾਲੀ ਪਤਾ ਕਹਿੰਦੀ?
ਕੀ ਕਹਿੰਦੀ?
ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਜਾ ਵੇ ਮਰ ਜੇ, ਸਾਰੀ ਰਾਤ ਬਾਥ ਫਲੱਸ਼ 'ਚ ਮੂਤਦਾ ਰਿਹਾ।
ਤੇਰੇ ਬਸ ਕਰਿਆ ਕਰ। ਆ ਗੱਲ ਏਦਾਂ ਵਾ, ਮੈਂ ਚੱਲ ਗਿਆ ਪਿੱਛੇ ਜਿਹੇ ਛੁੱਟੀ।
ਅੱਛਾ, ਪਿੱਛੇ ਜਿਹੇ ਛੁੱਟੀ ਚੱਲ ਗਿਆ।
8 ਕੁ ਮਹੀਨੇ ਹੋ ਗਏ ਸੀ ਛੁੱਟੀ ਗਏ ਨੂੰ।
ਅੱਛਾ, ਜਦੋਂ ਵਡਾਲੇ ਤੋਂ ਐਕਸਰਸਾਈਜ਼ ਆਈ ਸੀ।
ਵਡਾਲੇ ਤੋਂ ਕਰਕੇ ਆਇਆ ਐਕਸਰਸਾਈਜ਼।
ਅੱਛਾ, ਐਕਸਰਸਾਈਜ਼ ਕਰਕੇ ਆਇਆ।
ਮੈਂ ਲਾ ਲਿਆ ਘਰ ਵਾਲੀ ਨੂੰ ਫੋਨ।
ਅੱਛਾ, ਘਰ ਵਾਲੀ ਨੂੰ ਫੋਨ ਲਾ ਲਿਆ।
ਮੈਂ ਕਿਹਾ, ਭਾਗਵਾਨੇ, ਦੋਵਾਂ ਦਿਨਾਂ ਛੁੱਟੀ ਆ ਰਿਹਾ ਮੈਂ।
ਅੱਛਾ, ਦੋਵਾਂ ਦਿਨਾਂ ਛੁੱਟੀ ਆ ਰਿਹਾ।
ਮੈਂ ਕਰਾਈ ਆਪਣੀ ਟਿਕਟ।
ਅੱਛਾ, ਟਿਕਟ ਕਰਾ ਲਈ।
ਅਗਲੇ ਦਿਨ ਹੀ ਆਰਡਰ ਮਿਲ ਗਿਆ, ਟਿਕਟ ਕੈਂਸਲ।
ਅੱਛਾ, ਟਿਕਟ ਕੈਂਸਲ।
ਕਹਿੰਦੇ ਤੂੰ ਜਾਣਾ ਸਨਾਈਪਰ ਕੰਪੀਟੀਸ਼ਨ ਨੂੰ।
ਅੱਛਾ, ਸਨਾਈਪਰ ਕੰਪੀਟੀਸ਼ਨ ਨੂੰ ਜਾਣਾ।
ਚੱਲ ਮੈਂ ਕੌੜਾ ਘੁੱਟ ਭਰ ਕੇ ਸਨਾਈਪਰ ਕੰਪੀਟੀਸ਼ਨ ਨੂੰ ਗਿਆ।
ਅੱਛਾ, ਸਨਾਈਪਰ ਕੰਪੀਟੀਸ਼ਨ ਨੂੰ ਚੱਲ ਗਿਆ।
ਉਧਰ ਘਰ ਵਾਲੀ ਰੁੱਸ ਗਈ।
ਅੱਛਾ, ਘਰ ਵਾਲੀ ਰੁੱਸ ਗਈ।
ਬਥੇਰੇ ਲੋਲੇ ਪੋਪੇ ਕਰਕੇ ਮਨਾਇਆ।
ਅੱਛਾ, ਮਨਾ ਲਿਆ।
ਜਿਵੇਂ ਆਪਣੇ ਕਮਾਂਡਰ ਮਨਾਉਂਦੇ ਸਾਨੂੰ।
ਅੱਛਾ, ਅੱਛਾ, ਜਿਵੇਂ ਕਮਾਂਡਰ ਮਨਾਉਂਦੇ ਆ।
ਉੱਥੋਂ ਆਇਆ, ਫਿਰ ਆਉਂਦਿਆਂ ਮੈਨੂੰ ਕਹਿੰਦੇ ਆ, ਤੂੰ ਜਾਣਾ ਵਾ ਗੱਤਕਾ ਟੀਮ 'ਚ।
ਅੱਛਾ, ਗੱਤਕਾ ਨੂੰ ਜਾਣਾ।
ਦਲਵਿੰਦਰ ਸਾਹਿਬ ਦੇ ਬਥੇਰੇ ਹੱਥ ਪੈਰ ਜੋੜੇ ਅੱਗੇ।
ਅੱਛਾ।
ਨਹੀਂ ਮੰਨਿਆ।
ਅੱਛਾ, ਨਹੀਂ ਮੰਨਿਆ।
ਕਹਿੰਦਾ ਤੈਨੂੰ ਖੰਡੇ ਖੜਕਾਉਣੇ ਪੈਣੇ ਆ।
ਅੱਛਾ, ਪ੍ਰੈਕਟਿਸ ਕਰਨ ਖੰਡੇ ਖੜਕਾਉਣੇ ਪੈਣੇ ਆ।
ਫਿਰ ਖੰਡੇ ਖੜਕਾ ਕੇ ਵਾਪਸ ਆਇਆ।
ਅੱਛਾ, ਖੰਡੇ ਖੜਕਾ ਕੇ ਵਾਪਸ ਆਇਆ।
ਫਿਰ ਮੇਰਾ ਕੋਈ ਦਾਅ ਪੇਚ ਨਹੀਂ ਚੱਲਿਆ, ਫਿਰ ਮੈਂ ਗਿਆ ਆਪਣੇ ਕਮਾਂਡਰ ਕੋਲ।
ਅੱਛਾ, ਕਮਾਂਡਰ ਕੋਲ ਗਿਆ।
ਕਹਿੰਦੇ ਛੁੱਟੀ ਮਿਲੂਗੀ ਤੈਨੂੰ 8 ਦਿਨ।
ਸਿਰਫ 8 ਦਿਨ?
ਚਲੋ ਮੈਂ ਕਿਹਾ ਇੰਨੀ ਦੋ।
ਅੱਛਾ, ਇੰਨੀ ਦੋ।
ਜਦੋਂ ਮੈਂ ਗਿਆ ਘਰੇ, ਘਰ ਵਾਲੀ ਗੁੱਸੇ ਨਾਲ ਲਾਲ ਪੀਲੀ ਹੋਈ ਪਈ।
ਅੱਛਾ, ਗੁੱਸੇ ਹੋਈ ਪਈ।
ਜਦੋਂ ਮੈਂ ਗਿਆ ਘਰੇ, ਕਹਿੰਦੀ ਜਾਓ ਜਿੱਥੋਂ ਆਏ ਜੇ।
ਅੱਛਾ, ਕਹਿੰਦੀ ਜਾਓ ਜਿੱਥੋਂ ਆਏ ਜੇ।
ਫਿਰ ਮੈਂ ਕੀਤਾ ਪੁਰਾਣੀ ਸਹੇਲੀ ਨੂੰ ਫੋਨ।
ਅੱਛਾ, ਪੁਰਾਣੀ ਸਹੇਲੀ ਨੂੰ ਫੋਨ ਕੀਤਾ।
ਫਿਰ ਮੈਂ ਮਾਰਿਆ ਬੁਲਟ ਤੇ ਕੱਪੜਾ, ਗਿਆ ਅੰਮ੍ਰਿਤਸਰ ਖਾਲਸਾ ਕਾਲਜ ਦੇ ਅੱਗੇ।
ਅੱਛਾ, ਡੋ ਡੋ ਕਰਦਾ ਖਾਲਸਾ ਕਾਲਜ ਅੱਗੇ ਗਿਆ।
ਪਿੱਛੇ ਬਿਠਾਈ, ਫਿਰ ਮਾਰੇ ਦੋ ਚਾਰ ਗੇੜੇ।
ਅੱਛਾ, ਗੇੜੇ ਮਾਰੇ।
ਅੱਗੇ ਮਿਲ ਗਏ ਮੈਨੂੰ ਮਾਮੇ।
ਅੱਛਾ, ਅੱਗੇ ਮਾਮੇ ਮਿਲ ਗਏ।
ਕਹਿੰਦੇ ਰੁਕ, ਰੁਕ, ਰੁਕ।
ਅੱਛਾ, ਕਹਿੰਦੇ ਫਕੀਰ ਆਇਆ ਮਗਰ।
ਕਹਿੰਦੇ ਜਿਹੜੀ ਤੇਰੇ ਪਿੱਛੇ ਬੈਠੀ ਆ, ਤੇਰੀ ਕੀ ਲੱਗਦੀ ਆ?
ਤੂੰ ਆਖਿਆ ਭੂਆ ਲੱਗਦੀ ਆ।
ਓ ਨਹੀਂ ਭੰਡਾ।
ਤੂੰ ਆਖਿਆ ਮਾਸੀ ਲੱਗਦੀ ਆ।
ਓ ਨਹੀਂ, ਨਹੀਂ ਭੰਡਾ।
ਫਿਰ ਤੂੰ ਆਖਿਆ ਕੀ?
ਮੈਂ ਕਿਹਾ ਜਦੋਂ ਮੈਂ ਬ੍ਰੇਕ ਮਾਰਦਾ, ਮੇਰੇ ਨਾਲ ਲੱਗਦੀ ਆ।
ਓ ਜਾ।
ਭੰਡਾ, ਬਾਕੀ ਤੇ ਗੱਲ ਠੀਕ ਆ, ਸਾਰੇ ਖੁਸ਼ ਆ। ਅਗਨੀਵੀਰਾਂ ਤੇ ਗੱਲ ਸੁਣਾ ਕੋਈ।
ਲੈ ਅਗਨੀਵੀਰਾਂ ਦੀ ਫਿਰ ਬੋਲੀ ਸੁਣ।
ਆਉਣ ਦੇ।
ਕਹਿੰਦਾ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ।
ਅੱਛਾ, ਬਾਰੀ ਬਰਸੀ ਖੱਟਣ ਗਿਆ ਸੀ।
ਖੱਟ ਕੇ ਲਿਆਂਦਾ ਆੜੂ।
ਖੱਟ ਕੇ ਲਿਆਂਦਾ ਆੜੂ।
ਅਗਨੀਵੀਰ ਐਸ਼ ਕਰਦੇ, ਹੌਲਦਾਰ ਮਾਰਦੇ ਝਾੜੂ।
ਭੰਡਾ, ਚੌੜਾਂ ਤੇ ਬੜੀਆਂ ਹੋ ਗਈਆਂ, ਇੱਕ ਗੱਲ ਹੋਰ ਸੁਣ।
ਗੱਲ ਸੁਣਾ।
ਪਿੱਛੇ ਜਿਹੇ ਮਿਲ ਗਿਆ ਸਾਡੇ ਬ੍ਰਿਗੇਡ ਨੂੰ ਟਾਸਕ।
ਅੱਛਾ, ਟਾਸਕ ਮਿਲ ਗਿਆ।
ਆਪਣੇ ਬ੍ਰਿਗੇਡ ਕਮਾਂਡਰ ਨੇ ਸਾਰੇ ਪਲਟਨਾਂ ਕਰ ਲਈਆਂ ਫਾਲਣ।
ਅੱਛਾ, ਫਾਲਣ ਕਰ ਲਈਆਂ।
ਤਿੰਨੇ ਪਲਟਨਾਂ ਕਰਕੇ ਇਕੱਠੀਆਂ, ਅਸਾਮ, ਬਿਹਾਰ ਤੇ ਟੂ ਸਿੱਖ।
ਅੱਛਾ, ਟੂ ਸਿੱਖ ਵੀ ਫਾਲਣ ਕਰ ਲਈ।
ਸਭ ਤੋਂ ਪਹਿਲਾਂ ਕਮਾਂਡਰ ਨੇ ਕਿਹਾ ਅਸਾਮ ਵਾਲਿਆਂ ਨੂੰ।
ਅੱਛਾ, ਅਸਾਮ ਵਾਲਿਆਂ ਨੂੰ ਕਿਹਾ।
ਕਹਿੰਦਾ ਅਸੀਂ ਜਾਣਾ ਚੰਦਰਮਾ ਤੇ ਐਕਸਰਸਾਈਜ਼ ਕਰਨ।
ਅੱਛਾ, ਚੰਦਰਮਾ ਤੇ ਐਕਸਰਸਾਈਜ਼ ਕਰਨ ਜਾਣਾ।
ਚੰਨ ਤੇ ਐਕਸਰਸਾਈਜ਼ ਕਰਨੀ ਆ।
ਅੱਛਾ, ਚੰਨ ਤੇ ਕਰਨੀ ਆ।
ਆਪਣੀ ਟੂ ਸਿੱਖ ਤੇ ਪਹਿਲਾਂ ਹੀ ਬਹੁਤ ਸ਼ੌਕੀਨ ਐਕਸਰਸਾਈਜ਼ਾਂ ਦੀ।
ਅੱਛਾ, ਪਹਿਲਾਂ ਹੀ ਬਹੁਤ ਸ਼ੌਕੀਨ ਆ।
ਉਹਨਾਂ ਪੁੱਛਿਆ ਅਸਾਮ ਵਾਲਿਆਂ ਨੂੰ, आप चांद पे एक्सरसाइज करोगे, आपको क्या चाहिए?
अच्छा, आपको क्या चाहिए?
ਉਹਨਾਂ ਨੇ ਕਿਹਾ, हमको कुछ टेंट और कुछ स्टोर दे दीजिए।
अच्छा, कुछ स्टोर दे दीजिए।
ਫਿਰ ਆ ਗਈ ਵਾਰੀ ਬਿਹਾਰ ਦੀ।
ਅੱਛਾ, ਫਿਰ ਬਿਹਾਰ ਦੀ ਵਾਰੀ ਆ ਗਈ।
ਕਹਿੰਦੇ, हमको राशन और कुछ थोड़े से चावल दे दीजिए।
ਅੱਛਾ, ਕੁਝ ਥੋੜੇ ਜਿਹੇ ਚਾਵਲ ਦੇ दीजिए।
ਫਿਰ ਆ ਗਈ ਵਾਰੀ ਆਪਣੀ ਟੂ ਸਿੱਖ ਦੀ। ਟੂ ਸਿੱਖ ਦੀ ਵਾਰੀ ਆ ਗਈ।
ਅੱਛਾ, ਟੂ ਸਿੱਖ ਦੀ ਵਾਰੀ ਆ ਗਈ।
ਆਪਣੇ ਵਾਲੇ ਪਤਾ ਕੀ ਕਹਿੰਦੇ?
ਕੀ ਕਹਿੰਦੇ?
ਕਹਿੰਦੇ, ਸਾਨੂੰ ਚੰਨ ਤੇ ਜਾਣ ਦਾ ਮੂਵਮੈਂਟ ਆਰਡਰ ਦੇ ਦਿਓ, ਬਾਕੀ ਕਾਰਵਾਈ ਅਸੀਂ ਆਪੇ ਕਰ ਲਾਂਗੇ।
ਲੈ ਭੰਡਾ, ਆਪਣੇ ਸਾਹਿਬ ਦੀ ਗੱਲ ਸੁਣ ਲੈ।
ਅੱਛਾ, ਸਾਹਿਬ ਦੀ ਸੁਣਾ।
ਆਪਣੇ ਸਾਹਿਬ ਦਾ ਹੋ ਗਿਆ ਇੱਕ ਅੱਧਾ ਫੋਟੋ ਤੇ ਵਿਆਹ।
ਅੱਛਾ, ਮੰਗਲ ਸਾਹਿਬ ਦਾ ਫੋਟੋ ਤੇ ਵਿਆਹ ਹੋ ਗਿਆ ਸੀ।
ਫੋਟੋ ਤੇ ਵਿਆਹ ਹੋ ਗਿਆ।
ਭੰਡਾ, ਵਿਆਹ ਬੜੀਆਂ ਹਿਸਟਰੀਆਂ ਸੁਣੀਆਂ ਕਿ ਮੰਗਲ ਸਾਹਿਬ ਦਾ ਫੋਟੋ ਤੋਂ ਵਿਆਹ ਹੋਇਆ।
ਆਹੋ।
ਪਰ ਪਰ ਵਿਆਹ ਤੋਂ ਅੱਗੇ ਕੀ ਹੋਇਆ, ਇਹ ਕੋਈ ਨਹੀਂ ਦੱਸਦਾ।
ਲੈ ਫਿਰ ਸੁਣ।
ਉਹਦੀ ਸੁਣਾ ਫਿਰ।
ਉਹਦਾ ਹੋ ਗਿਆ ਫੋਟੋ ਤੇ ਵਿਆਹ।
ਅੱਛਾ, ਫੋਟੋ ਤੇ ਵਿਆਹ ਹੋ ਗਿਆ।
ਉਹ ਗਿਆ ਛੁੱਟੀ।
ਅੱਛਾ, ਛੁੱਟੀ ਚਲ ਗਿਆ।
ਅੱਛਾ, ਜਦੋਂ ਛੁੱਟੀ ਗਿਆ।
ਫਿਰ ਭੰਡਾ?
ਉਹ ਗਿਆ ਰਾਤ ਨੂੰ ਸੁਹਾਗ ਰਾਤ ਨੂੰ ਆਪਣੀ ਘਰ ਦੀ ਕੋਲ।
ਹਾਏ ਹਾਏ, ਸੁਹਾਗ ਰਾਤ ਨੂੰ ਗਿਆ।
ਅੱਛਾ, ਜਦੋਂ ਆਪਣੀ ਘਰ ਦੀ ਕੋਲ ਗਿਆ।
ਕੀ ਕਹਿੰਦੀ ਘਰ ਵਾਲੀ?
ਘਰ ਵਾਲੀ ਇਹਦੀ ਵੱਲ ਹੋ ਕੇ ਵੇਖ ਕੇ ਹੋ ਗਈ ਖੁਸ਼।
ਅੱਛਾ, ਖੁਸ਼ ਹੋ ਗਈ, ਫੋਟੋ ਤੋਂ ਵੀ ਜ਼ਿਆਦਾ ਸੋਹਣਾ।
ਖੁਸ਼ ਹੋ ਗਈ।
ਫੇਰ ਭੰਡਾ?
ਇਹ ਆਪਣੀ ਘਰ ਵਾਲੀ ਨੂੰ ਜਾ ਕੇ ਪਤਾ ਕਹਿੰਦਾ?
ਕੀ ਕਹਿੰਦਾ?
ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਤੂੰ ਘਰੇ ਦੱਸ ਕੇ ਅੱਜ ਦੀ ਰਾਤ ਤੂੰ ਮੇਰੇ ਨਾਲ ਰਹਿਣਾ।
ਭੰਡਾ, ਇੱਕ ਸ਼ੇਰ ਬੜਾ ਵਧੀਆ ਆ ਰਿਹਾ ਈ।
ਸੁਣਾ।
ए शीशे के घरों में रहने वालों।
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 ਕੱਪੜੇ ਲਾਈਟਾਂ ਬੁਝਾ ਕੇ ਬਦਲਿਆ ਕਰੋ।
ਉਹ ਬੱਸ ਵੀ ਕਰਿਆ ਕਰ, ਚੰਗੀ ਗੱਲ ਵੀ ਕਰਿਆ ਕਰ।
ਭੰਡਾ, ਆਪਣੇ ਬੈਰਕਪੁਰ ਦੀ ਗੱਲ ਸੁਣ।
ਅੱਛਾ, ਸੁਣਾ।
ਆਪਣੇ ਬੈਰਕਪੁਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਪੂਰੀ ਹੋਈ।
ਅੱਛਾ, ਪਾਣੀ ਦੀ ਕਮੀ ਨਹੀਂ ਪੂਰੀ ਹੋਈ।
ਇੱਕ ਪਾਣੀ, ਉੱਤੋਂ ਸਰਦਾਰ ਫੌਜ, ਕਦੇ ਨਹੀਂ ਪੂਰਾ ਹੋ ਸਕਦਾ।
ਅੱਛਾ, ਕਦੇ ਨਹੀਂ ਪੂਰਾ ਹੋ ਸਕਦਾ।
ਪਰ ਆਪਣੇ ਐਸਏ ਸਾਹਿਬ ਨੇ ਕੱਢ ਲਿਆ ਹੱਲ।
ਅੱਛਾ, ਐਸਏ ਸਾਹਿਬ ਨੇ ਹੱਲ ਕੱਢ ਲਿਆ।
ਐਸਏ ਸਾਹਿਬ ਵੇਖਣ ਡਏ ਹੌਲੀ ਹੌਲੀ ਸਾਡੇ ਵੱਲ।
ਅੱਛਾ, ਵੇਖਣ ਡਏ ਆ।
ਪ੍ਰੋਗਰਾਮ ਹੀ ਬਣ ਸਕਦਾ ਆਪਣਾ।
ਅੱਛਾ, ਬਣ ਸਕਦਾ।
ਐਸਏ ਸਾਹਿਬ ਨੇ ਪਤਾ ਕੀ ਕਿਹਾ?
ਕੀ ਕਿਹਾ?
ਐਸਏ ਸਾਹਿਬ ਨੇ ਕਿਹਾ, ਟੈਂਕੀਆਂ ਭਰ ਦੋ।
ਅੱਛਾ, ਟੈਂਕੀਆਂ ਭਰ ਦੋ।
ਨਹੀਂ, ਨਹੀਂ, ਕਹਿੰਦਾ ਡਿੱਗੀਆਂ ਭਰ ਦੋ।
ਅੱਛਾ, ਡਿੱਗੀਆਂ ਭਰ ਦੋ।
ਨਹੀਂ, ਨਹੀਂ, ਐਸਏ ਸਾਹਿਬ ਪਤਾ ਕੀ ਕਹਿੰਦਾ?
ਫਿਰ ਕੀ ਕਹਿੰਦਾ?
ਕਹਿੰਦਾ, ਦਾਰੂ ਸੁੱਕੀ ਇਸ਼ੂ ਕਰਿਆ ਕਰੋ।
ਓ ਜਾ ਭੰਡਾ, ਬੱਸ ਵੀ ਕਰਿਆ ਕਰ।
ਬਾਕੀ ਤਾਂ ਠੀਕ ਆ, ਸੋਸ਼ਲ ਮੀਡੀਆ ਬਹੁਤਾ ਹੈਵੀ ਹੋਇਆ ਪਿਆ ਫੌਜ।
ਉਹ ਕਿਵੇਂ?
ਭੰਡਾ, ਉਹ ਇਦਾਂ ਆ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ ਜਮਾਂ ਬੈਨ ਹੋਇਆ ਪਿਆ।
ਅੱਛਾ, ਜਮਾਂ ਬੈਨ ਹੋ ਗਿਆ।
ਮੇਰੀ ਇੱਕੋ ਇੱਕ ਮੰਗ ਆ ਕਮਾਂਡਰਾਂ ਨੂੰ।
ਕੀ ਮੰਗ ਆ?
ਮੈਂ ਕਹਿੰਦਾ WhatsApp ਵੀ ਬੈਨ ਕਰ ਦੋ।
ਉਹ ਕਿਉਂ?
ਭੰਡਾ, ਮੈਸੇਜ ਆ ਆ ਕੇ ਬੁਰਾ ਹਾਲ ਹੋਇਆ ਪਿਆ।
ਅੱਛਾ, ਉਹ ਕਿਵੇਂ?
WhatsApp ਦਾ ਹਾਲ ਜਵਾਕ ਦੇ ਡਾਇਪਰ ਵਾਲਾ ਹੋਇਆ ਪਿਆ, ਬਾਰ-ਬਾਰ ਖੋਲ੍ਹ ਕੇ ਵੇਖਣਾ ਪੈਂਦਾ ਵੀ ਕੁਝ ਆਇਆ ਤੇ ਨਹੀਂ।
ਉਹ ਬੱਸ ਕਰਿਆ ਕਰ, ਚੰਗੀ ਗੱਲ ਵੀ ਕਰਿਆ ਕਰ।
ਮੇਰੀ ਕੰਪਨੀ ਦਾ ਸਿੰਮੀ ਬੈਠਾ ਹੈ ਤੇ ਸਿੰਮੀ ਕਿੱਥੇ ਕੁ ਬੈਠਾ?
ਅੱਛਾ, ਸਿੰਮੀ ਬੈਠਾ।
ਇਹਨੇ ਮੇਰੀ ਜਾਨ ਖਾ ਲਈ ਆ।
ਅੱਛਾ, ਜਾਨ ਖਾ ਲਈ।
10 ਦਿਨ ਹੋ ਗਏ, ਕਹਿੰਦਾ ਮੈਂ ਆਰਆਰ ਜਾਣਾ, ਮੈਂ ਆਰਆਰ ਜਾਣਾ।
ਅੱਛਾ, ਆਰਆਰ ਜਾਣਾ ਕਹਿੰਦਾ।
ਤੇ ਹੁਣ ਮੇਰਾ ਕਿਸੇ ਪਾਸੇ ਨੰਬਰ ਨਹੀਂ ਪੈਂਦਾ, ਮੈਂ ਪਲਟੂਨ ਕਮਾਂਡਰ ਨੂੰ ਖਿਲਾਰ ਦਿੰਦਾ।
ਅੱਛਾ, ਪਲਟੂਨ ਕਮਾਂਡਰ ਨੂੰ ਖਿਲਾਰਤਾ।
ਪਰ ਜਦੋਂ ਉਹਨੂੰ ਅਸੀਂ ਕਹਿੰਦੇ ਸੀ, ਆਪਣੇ ਕਮਾਂਡਰ ਵੀ ਕਹਿੰਦੇ, ਉਦੋਂ ਇਹਨੇ ਗੱਲਾਂ ਮੰਨੀਆਂ ਨਹੀਂ।
ਅੱਛਾ, ਗੱਲਾਂ ਮੰਨੀਆਂ ਨਹੀਂ।
ਆਪਣੇ ਨੀਰ ਸਾਹਿਬ ਨੇ ਬਹੁਤ ਕੁਝ ਕਿਹਾ।
ਅੱਛਾ, ਨੀਰ ਸਾਹਿਬ ਨੇ ਬਹੁਤ ਕੁਝ ਕਿਹਾ।
ਨੀਰ ਸਾਹਿਬ ਨੇ ਇਹਨੂੰ ਕਿਹਾ, ਗਲੇਸ਼ੀਅਰ ਤੋਂ ਹੌਸਲੇ ਨਾਲ ਉਤਰ ਕੇ 2 ਮਹੀਨੇ ਵੇਟ ਕਰਕੇ ਫਿਰ ਵਿਆਹ ਕਰਾਈਂ।
ਅੱਛਾ, ਫਿਰ ਵਿਆਹ ਕਰਾਈਂ।
ਪਰ ਇਹ ਨਹੀਂ ਮੰਨਿਆ।
ਅੱਛਾ, ਨਹੀਂ ਮੰਨਿਆ।
ਕਹਿੰਦਾ ਜਾਂਦਿਆਂ ਹੀ ਵਿਆਹ।
ਅੱਛਾ, ਜਾਂਦਿਆਂ ਹੀ ਵਿਆਹ।
ਚੱਲ ਵਿਆਹ ਦੀ ਸੁਣ ਲਾ, ਜਾਂਦਿਆਂ ਵਿਆਹ ਹੋ ਗਿਆ, ਚੰਗਾ ਮਾੜਾ ਜਾ ਕੇ ਅੰਦਰ ਗਿਆ ਸੁਹਾਗ ਰਾਤ ਦੇ ਦਿਨ।
ਅੱਛਾ, ਸੁਹਾਗ ਰਾਤ ਦੇ ਅੰਦਰ ਗਿਆ।
ਨਾਲ ਹੀ ਮੈਸੇਜ ਆ ਗਿਆ, ਟਕ ਟਕ, 5 ਲੱਖ ਅਕਾਊਂਟ।
ਅੱਛਾ, ਲਾਸ ਆ ਗਿਆ ਗਲੇਸ਼ੀਅਰ ਦਾ।
5 ਲੱਖ ਲਾਸ ਆ ਗਿਆ।
ਅੱਛਾ, ਲਾਸ ਆ ਗਿਆ।
ਇਹ ਖੁਸ਼ ਹੋ ਗਿਆ।
ਅੱਛਾ, ਖੁਸ਼ ਹੋ ਗਿਆ।
ਕਹਿੰਦਾ, ਮੰਗ ਭਗਵਾਨ ਨੇ, ਕੀ ਮੰਗਦੀ ਆ?
ਮੰਗ ਭਗਵਾਨ ਨੇ, ਕੀ ਮੰਗਦੀ ਆ?
ਅੱਜ ਫੌਜੀ ਖੁਸ਼ ਬੜਾ ਈ।
ਅੱਜ ਫੌਜੀ ਬੜਾ ਖੁਸ਼ ਸੀ।
ਉਹਨੇ ਕੱਢੀ ਪਰਸ ਦੇ ਵਿੱਚੋਂ ਫੋਟੋ।
ਅੱਛਾ, ਉਹਨੇ ਫੋਟੋ ਕੱਢੀ।
ਕਹਿੰਦੀ, ਆਹ ਬੰਦਾ ਹੀ ਲਿਆ ਦੇ।
ਏ, ਫੋਟੋ ਮੇਰੀ ਹੀ।
ਅੱਛਾ, ਤੇਰੀ ਹੀ।
ਬਾਕੀ ਤੇ ਰੌਣਕਾਂ ਪੂਰੀਆਂ ਲੱਗੀਆਂ ਆ, ਰੌਣਕ ਤੇਰੇ ਵਾਲੀ ਨਹੀਂ ਆਈ, ਕਿੱਥੇ ਆ?
ਮੇਰੇ ਵਾਲੀ ਰੌਣਕ ਘਰੇ ਤਿਆਰ ਹੋਈ ਜਾਂਦੀ ਭੰਡਾ।
ਹੁਣ ਤੇ ਮੈਂ 30 ਮਿੰਟ ਬਾਅਦ ਵੇਖਿਆ ਸੀ, ਸੋਹਣੀ ਸੁਰਖੀ ਬਿੰਦੀ ਲਾ ਕੇ, ਪਲਾਜੋ ਸੂਟ ਪਾ ਕੇ ਬੈਠੀ, ਪਰ ਹਾਲੇ ਤੱਕ ਆਈ ਕਿਉਂ ਨਹੀਂ?
ਉਹ ਭੰਡਾ, ਉਹਨੂੰ ਤੇ ਮੈਂ ਕਿਹਾ ਅੰਦਰੋਂ ਬਾਹਰ ਨਾ ਨਿਕਲੀਂ, ਤੂੰ ਕਿਵੇਂ ਵੇਖ ਲਈ?
ਉਹ ਮੈਂ ਨਿੱਕਾ ਜਿਹਾ ਲੂਪ ਹੋਲ ਰੱਖਿਆ।
ਅੱਛਾ ਭੰਡਾ, ਤੂੰ ਫਿਰ ਚੋਰੀ ਚੋਰੀ ਦੇਖਦਾ।
ਬਾਕੀ ਤੇ ਠੀਕ ਆ, ਤੁਹਾਨੂੰ ਲਾਸਟ ਗੱਲ ਰਹਿ ਗਈ ਰੌਣਕਾਂ ਵਾਲੀ, ਇਹੀ ਸੁਣਾ ਕੇ ਕਲੋਜ਼ ਕਰ ਦੇਣਾ ਆਪਾਂ।
ਅੱਛਾ, ਸੁਣਾ
ਜਦੋਂ ਹੋਇਆ ਇਹਦਾ ਨਵਾਂ ਨਵਾਂ ਵਿਆਹ, ਇਹ ਫੈਮਿਲੀ ਲੈ ਆਇਆ ਕੁਆਟਰ 'ਚ।
ਅੱਛਾ, ਕੁਆਟਰ 'ਚ ਲੈ ਆਇਆ।
ਇਹ ਉਤਰਿਆ ਸਿਆਲਦਾ ਸਟੇਸ਼ਨ ਤੇ।
ਅੱਛਾ, ਸਿਆਲਦਾ ਸਟੇਸ਼ਨ ਤੇ ਉਤਰਿਆ।
ਅੱਗੇ ਮਿਲੀਆਂ ਪੀਲੀਆਂ ਟੈਕਸੀਆਂ।
ਅੱਛਾ, ਪੀਲੀਆਂ ਟੈਕਸੀਆਂ ਮਿਲੀਆਂ।
ਪੀਲੀਆਂ ਟੈਕਸੀਆਂ ਦੇ ਵਿੱਚ ਬਿਠਾ ਕੇ ਸਿੱਧਾ ਲੈਂਡ ਕੀਤਾ BGTC quarter ਦੇ ਵਿੱਚ।
ਅੱਛਾ, BGTC quarter 'ਚ ਲੈਂਡ ਕੀਤਾ।
ਉੱਥੇ ਫੇਰ ਹਰਜੀਤ ਸਾਹਿਬ ਮਗਰ ਮਗਰ।
ਅੱਛਾ, ਫੇਰ ਹਰਜੀਤ ਸਾਹਿਬ ਮਗਰ ਮਗਰ।
ਕਹਿੰਦਾ, "जल्दी जल्दी अपनी फैमिली की डिटेल दीजिए।"
ਅੱਛਾ, ਜਲਦੀ ਜਲਦੀ ਫੈਮਿਲੀ ਡਿਟੇਲ ਮੰਗ ਲਈ।
ਹੀ ਫੈਮਿਲੀ ਡਿਟੇਲ ਦਿੱਤੀ ਆ, ਨਾਲ ਹੀ ਸ਼ੁੱਕਰਵਾਰ ਦਾ ਦਿਨ ਸੀ ਅੱਜ ਵਾਲਾ ਹੀ।
ਅੱਛਾ, ਸ਼ੁੱਕਰਵਾਰ ਦਾ ਦਿਨ।
ਉਧਰ ਐਸਏ ਸਾਹਿਬ ਨੂੰ ਟੈਨਸ਼ਨ ਪਈ, ਨਾਈਟ ਪਰੇਡ ਆ।
ਅੱਛਾ, ਨਾਈਟ ਪਰੇਡ ਸੀ।
ਐਸਏ ਸਾਹਿਬ ਨੇ ਆਰਡਰ ਪਾਤਾ।
ਅੱਛਾ, ਕੀ ਆਰਡਰ ਪਾਤਾ?
ਸਾਹਿਬ ਕਹਿੰਦਾ, 5 ਵੱਜ ਕੇ 55 ਮਿੰਟ ਤੇ ਰਾਜਾ ਹਾਲ ਦੇ ਅੱਗੇ ਬੱਚਾ ਬੱਚਾ ਖੜ੍ਹਾ।
ਅੱਛਾ, ਬੱਚਾ ਬੱਚਾ ਖੜ੍ਹਾ।
ਕਹਿੰਦਾ, ਜਿਹੜਾ ਵੀ ਨਾ ਆਇਆ, ਉਹ ਦਫ਼ਤਰਾਂ ਦੇ ਅੱਗੇ ਖੰਡੇ ਲਿਸ਼ਕਣਗੇ। ਲਿਸ਼ਕਣਗੇ। ਫਿਰ ਕੀ ਆ, ਇਹ ਨਾਈਟ ਪਰੇਡ ਕਰਨ ਆ ਗਿਆ, ਉੱਤੋਂ ਆ ਗਿਆ ਮੀਂਹ, ਨਾਲ ਹੀ ਹਨੇਰੀ।
ਅੱਛਾ, ਉੱਤੋਂ ਮੀਂਹ ਆ ਗਿਆ।
ਨਾਲੇ ਮੀਂਹ ਆਵੇ, ਹਨੇਰੀ ਆਵੇ, ਟੂ ਸਿੱਖ ਦੀਆਂ ਟ੍ਰੇਨਿੰਗਾਂ ਕਦੇ ਬੰਦ ਨਹੀਂ ਹੁੰਦੀਆਂ।
ਕਦੇ ਨਹੀਂ ਬੰਦ ਹੁੰਦੀਆਂ।
ਇਹ ਥੱਕਿਆ ਟੁੱਟਿਆ ਗਿਆ ਘਰੇ।
ਅੱਛਾ, ਘਰੇ ਗਿਆ।
ਜਾਂਦੇ ਹੀ ਆਰਡਰ ਮਾਰਿਆ ਇਹਨੇ।
ਅੱਛਾ, ਕੀ ਆਰਡਰ ਮਾਰਿਆ?
ਕਿਉਂਕਿ ਇੱਥੇ ਤਾਂ ਆਰਡਰ ਚੱਲਣਾ ਨਹੀਂ ਅਗਨੀਵੀਰ ਦਾ, ਘਰੇ ਮਾਰਿਆ ਆਰਡਰ।
ਅੱਛਾ, ਘਰੇ ਮਾਰਿਆ।
ਕਹਿੰਦਾ, "ਭਗਵਾਨੇ, ਪਾਣੀ ਲੈ ਕੇ ਆ।"
ਭਗਵਾਨੇ, ਪਾਣੀ ਲੈ ਕੇ ਆ।
ਪਾਣੀ ਲੈ ਕੇ ਆਉਂਦੀ ਆ, ਨਾਲ ਹੀ ਦੂਜਾ ਆਰਡਰ ਤਿਆਰ।
ਅੱਛਾ, ਨਾਲ ਹੀ ਦੂਜਾ ਆਰਡਰ।
ਕਹਿੰਦਾ, "ਭਗਵਾਨੇ, ਚਾਹ ਵੀ ਲੈ ਆ।"
ਅੱਛਾ, ਚਾਹ ਵੀ ਲੈ ਆ।
ਤੇ ਚਾਹ ਸੰਘੋਂ ਠਾਹ ਨਹੀਂ ਹੋਈ, ਕਹਿੰਦਾ, "ਰੋਟੀ ਵੀ ਲੈ ਆ।"
ਅੱਛਾ, ਰੋਟੀ ਵੀ ਲੈ ਆ।
ਰੋਟੀ ਬਣਾਉਣ ਨੂੰ ਅੱਧਾ ਘੰਟਾ ਲੱਗ ਗਿਆ।
ਅੱਛਾ, ਅੱਧਾ ਘੰਟਾ ਲੱਗ ਗਿਆ।
ਆਉਂਦਿਆਂ ਨੂੰ ਥੱਕਿਆ ਟੁੱਟਿਆ ਸੌਂ ਗਿਆ ਏ।
ਅੱਛਾ, ਸੌਂ ਗਿਆ।
ਵਿਚਾਰੀ ਸਾਰੀ ਰਾਤ ਸਿਰਹਾਣੇ ਰੋਟੀ ਲਾ ਕੇ ਖੜ੍ਹੀ ਰਹੀ।
ਅੱਛਾ, ਸਾਰੀ ਰਾਤ ਖੜ੍ਹੀ ਰਹੀ।
ਜਦੋਂ ਖੁੱਲ੍ਹੀ ਸਵੇਰੇ ਇਹਦੀ ਅੱਖ।
ਅੱਛਾ, ਜਦੋਂ ਖੁੱਲ੍ਹੀ ਅੱਖ।
ਇਹ ਖੁਸ਼ ਹੋ ਜਾਂਦਾ।
ਅੱਛਾ, ਖੁਸ਼ ਹੋ ਜਾਂਦਾ।
ਕਹਿੰਦਾ, "ਮੰਗ ਭਗਵਾਨੇ, ਕੀ ਮੰਗਦੀ ਆ?"
ਕਹਿੰਦਾ, ਮੰਗ ਲੈ, ਕੀ ਮੰਗਣਾ?
ਅੱਜ ਫੌਜੀ ਖੁਸ਼ ਬੜਾ ਈ, ਮੰਗ।
ਅੱਜ ਫੌਜੀ ਬੜਾ ਖੁਸ਼ ਈ, ਮੰਗ ਲੈ ਜੋ ਮੰਗਣਾ।
ਕਹਿੰਦੀ, "ਕੰਜਰਾ, ਤਲਾਕ ਹੀ ਦੇ ਦੇ।"
ਉਹ ਬਸ।
ਗਲ ਲਾਏ ਬਿਨਾਂ ਮੋੜਦਾ ਮਸ਼ੂਕ ਨੂੰ, ਕੱਚ ਜਾਣਿਆ ਤੂੰ ਕਾਲਜੇ ਦੀ ਹੂਕ ਨੂੰ।
ਦਗੇ ਬਾਝਣੇ ਤੂੰ ਕਰ ਗਈ ਗਦਾਰੀਆਂ, ਚੋਰਾ ਸੁੱਟ ਕੇ ਵਜਾਉਂਦੀ ਫਿਰੇ ਤਾੜੀਆਂ।